ਸੁਣਿਆ ਤਾਂ ਤੁਸੀਂ ਹੋਣਾ ਇੱਕ ਚੋਰੀ ਤੇ ਉੱਤੋਂ ਸੀਨਾ ਚੋਰੀ। ਤਾਂ ਦੱਸ ਦਈਏ ਕਿ ਅੱਜ ਜਿਹੜੀ ਆ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਇਸ ਦੇ ਵਿੱਚ ਬਿਲਕੁਲ ਇਹੀ ਹਾਲ ਕੀਤਾ ਚੋਰਾਂ ਨੇ। ਪਹਿਲਾਂ ਦੁਕਾਨ ਲੁੱਟੀ, ਰੁਪਏ ਲੁੱਟੇ ਤੇ ਏਸੀ ਲੁੱਟ ਕੇ ਚਲੇ ਗਏ। ਜਦੋਂ ਫੇਰ ਵੀ ਸਬਰ ਨਾ ਆਇਆ, ਦੁਕਾਨ ਨੂੰ ਹੀ ਅੱਗ ਲਾ ਗਏ। ਲੁਧਿਆਣਾ ਦੇ ਮਾਡਲ ਗ੍ਰਾਮ ਦੇ ਵਿੱਚ ਇੱਕ ਦੁਕਾਨ ਸੀ ਫੋਟੋ ਸਟੇਟ ਵਾਲੀ, ਜਿਸ ਦੇ ਵਿੱਚ ਚੋਰ ਆ ਕੇ ਵੜ ਜਾਂਦੇ ਐ, ਵਾਰਦਾਤ ਕਰਦੇ ਐ। ਚੋਰਾਂ ਨੇ ਦੁਕਾਨ ਦੇ ਵਿੱਚ ਪਿਆ ਹਜ਼ਾਰਾਂ ਰੁਪਇਆ ਲੁੱਟਿਆ ਤੇ ਨਾਲ ਕਈ ਡਾਕੂਮੈਂਟ ਤੇ ਦੁਕਾਨ ਦੇ ਵਿੱਚ ਲੱਗੇ ਸਾਰੇ ਏਸੀ ਦੀਆਂ ਪਾਈਪਾਂ ਪੁੱਟ ਕੇ ਭੱਜਣ ਲੱਗੇ। ਤੇ ਜਦੋਂ ਭੱਜੇ, ਹਜੇ ਵੀ ਦੇਖ ਲਓ ਢਿੱਡ ਨਹੀਂ ਭਰਿਆ ਸੀ, ਜਾਂਦੇ ਜਾਂਦੇ ਤੇਲ ਪਾ ਗਏ ਦੁਕਾਨ ਤੇ ਤੇ ਉਸ ਨੂੰ ਅੱਗ ਲਾ ਗਏ। ਦੁਕਾਨਦਾਰ ਕਹਿੰਦਾ ਮੈਂ ਚਾਰ ਮਹੀਨੇ ਪਹਿਲਾਂ ਹੀ ਦੁਕਾਨ ਖੋਲੀ ਸੀ ਤੇ ਨਾ ਹੀ ਮੇਰੀ ਕਿਸੇ ਨਾਲ ਕੋਈ ਰੰਜਿਸ਼ ਹੈ, ਪਰ ਫੇਰ ਵੀ ਪਤਾ ਨਹੀਂ ਇਹ ਕੌਣ ਸੀ ਜੋ ਮੇਰੇ ਨਾਲ ਐਦਾਂ ਕਰ ਗਏ। ਕੀ ਕਹਿੰਦਾ ਦੁਕਾਨਦਾਰ, ਆ ਹੁਣ ਸੁਣ ਲਓ।
ਇਹ ਸਰ ਸਵੇਰੇ ਮੈਨੂੰ ਫੋਨ ਆਇਆ ਮਾਲਕਾਂ ਦਾ, ਮੇਰੇ ਸਾਢੇ ਛੇ ਵਜੇ ਦੇ ਕਰੀਬ ਫੋਨ ਆਇਆ, ਪੌਣੇ ਸੱਤ ਵਜੇ। ਉਹ ਕਹਿੰਦੇ ਵੀ ਤੁਹਾਡੇ ਦੁਕਾਨ 'ਚ ਨਾ ਵੀ ਚੋਰੀ ਹੋ ਗਈ ਹੈ, ਵੀ ਅੱਗ ਲੱਗ ਗਈ ਹੈ। ਅਤੇ ਮੈਂ ਕਿਹਾ ਵੀ ਪਤਾ ਨਹੀਂ ਕੀ ਹੋ ਗਿਆ। ਮੈਂ ਦੇਖਿਆ ਆ ਕੇ ਸੱਤ ਵਜੇ ਦੇ ਕਰੀਬ ਮੈਂ ਪਹੁੰਚ ਗਿਆ ਜੀ। ਸਾਡੇ ਮਤਲਬ ਮੇਰੀ ਅਤੇ ਮੇਰੇ ਭਰਾ ਦੀ ਦੁਕਾਨ ਅਸੀਂ ਭਾਈ ਵਾਲ ਮਤਲਬ ਚਲਾਉਂਦੇ ਹਾਂ ਦੋਨੇ ਇਕੱਠੇ, ਕਦੇ ਉਹ ਬਹਿ ਜਾਂਦਾ ਭਾਈ ਮੇਰਾ, ਕਦੇ ਮੈਂ ਬਹਿ ਜਾਂਦਾ। ਅਤੇ ਘੱਟੋ ਘੱਟ ਵੀਹ ਕੁ ਹਜ਼ਾਰ ਰੁਪਇਆ ਸੀਗਾ ਗੱਲੇ ਦੇ ਵਿੱਚ, ਉਹ ਚੋਰੀ ਹੋਇਆ। ਅਤੇ ਏ ਸੀ ਦੀ ਸਾਰੀਆਂ ਤਾਰਾਂ ਪੱਟ ਕੇ ਲੈ ਗਏ, ਸਾਰੀਆਂ ਏ ਸੀ ਦੀਆਂ ਪਾਈਪਾਂ ਪੂਪਾਂ ਸਭ ਪੱਟ ਕੇ ਲੈ ਗਏ। ਹੁਣ ਇਹ ਨਹੀਂ ਪਤਾ ਅਣਪਛਾਤੇ ਕਿਹੜੇ ਬੰਦੇ ਸੀਗੇ ਜੀ। ਸਾਰੇ ਡਾਕੂਮੈਂਟ ਪਏ ਮੇਰੇ ਅੰਦਰ, ਮੇਰਾ ਆਧਾਰ ਕਾਰਡ ਦਾ ਕੰਮ ਹੈ, ਆਧਾਰ ਕਾਰਡ, ਵੋਟਰ ਕਾਰਡ, ਸਾਰਾ ਇਹ ਡਿਜੀਟਲ ਕੰਮ ਹੈ ਜੀ।
ਲੋਕਾਂ ਦੇ ਡਾਕੂਮੈਂਟ ਵੀ ਸੀ।
ਅਤੇ ਡਾਕੂਮੈਂਟਸ, ਲੋਕਾਂ ਦੇ ਡਾਕੂਮੈਂਟਸ ਵੀ ਕਾਫੀ ਕੁਝ ਸੀਗਾ ਜੀ ਵਿੱਚ। ਅਤੇ ਮੇਰਾ ਨੁਕਸਾਨ ਸਾਰਾ ਹੋ ਗਿਆ, ਸਾਰੀ ਮਸ਼ੀਨਾਂ ਮੇਰੀ ਫੁੱਕ ਗਈਆਂ।
ਤੇ ਲੱਗਦਾ ਲੱਗਦਾ ਕਿੰਨੇ ਮਸ਼ੀਨਾਂ ਲਗਭਗ ਕਿੰਨੇ ਦਾ
ਫੋਟੋ ਕਾਪੀ ਦੀ ਘੱਟੋ ਘੱਟ ਦੋ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਮੇਰਾ ਲਗਭਗ। ਹਾਂਜੀ।
ਤੇ ਕਹਿਣ ਦਾ ਮਤਲਬ ਕਿ ਲੱਗਦਾ ਵੀ ਤੁਹਾਨੂੰ ਕੋਈ ਗਾਂ ਸੀਸੀ ਕੈਮਰੇ ਦੀ ਕੋਈ ਭਾਲ ਆਈ ਹੈ?
ਉਹ ਇਹ ਤਾਂ ਸਰ ਪੁਲਿਸ ਕਾਰਵਾਈ ਕਰੇਗੀ, ਉਹਨਾਂ ਨੂੰ ਰਿਪੋਰਟ ਕਰਾਤੀ ਹੋਈ ਆ, ਪੁਲਿਸ ਕਾਰਵਾਈ ਕਰ ਰਹੀ ਆ ਆਪਣੀ। ਦੇਖੋ ਹੁਣ ਜਦੋਂ ਹੋ ਜੂਗੀ ਫਿਰ।
ਕੋਈ ਇਸ ਰੋਡ ਦੇ ਉੱਤੇ ਕਿਹੜੇ ਸੀਸੀ ਕੈਮਰਾ ਫੁਟੇਜ ਚੈੱਕ ਕੀਤੀ ਹੋਵੇ,
ਆਪਾਂ ਤਾਂ ਕਹਿੰਦੇ ਆ ਜੀ ਸਰ ਚੈੱਕ ਕੀਤੀ ਜਾਵੇ, ਸਾਡੀ ਬਹੁਤ ਉਹ ਕੀਤੀ ਜਾਵੇ।
ਵੀ ਰਾਤ ਨੂੰ ਕਿਹੜੇ ਬੰਦੇ ਆਏ ਕਿਤੇ?
ਹਾਂਜੀ ਹਾਂਜੀ ਹਾਂਜੀ, ਵੀ ਸਾਡੀ ਬਹੁਤ ਵੱਧ ਤੋਂ ਵੱਧ ਇਹਦੇ ਵਿੱਚ ਕੋਈ ਮਦਦ ਹੋ ਸਕੇ ਸਰਕਾਰ ਵੱਲੋਂ।
ਲੱਗਦਾ ਵੀ ਇਹ ਕੋਈ ਨਸ਼ੇੜੀਆਂ ਦਾ ਜਾਂ ਕਿੱਦਾਂ ਕੋਈ?
ਹੋ ਸਕਦਾ ਜੀ, ਮੈਨੂੰ ਹੁਣ ਕੁਛ ਨਹੀਂ ਪਤਾ ਜੀ, ਇੱਧਰ ਏਰੀਆ ਥੋੜ੍ਹਾ ਹੈ ਵੀ ਇੱਦਾਂ ਦਾ ਜੀ।
ਕੀ ਮੈਂ ਕਿਹੜੀ ਮਾਰਕੀਟ ਹੈ ਇਹ?
ਇਹ ਆਪਣਾ ਡੀ ਸੀ ਰੋਡ ਦੀ ਬੈਕ ਸਾਈਡ ਹੈ ਜੀ, ਡੀ ਸੀ ਆਫਿਸ ਦੀ ਬੈਕ ਸਾਈਡ ਹੈ। ਇਹ ਕੋਚਰ, ਹਾਂ, ਕੋਰਟ ਕੰਪਲੈਕਸ ਦੀ ਬੈਕ ਸਾਈਡ ਹੈ ਜੀ, ਕੋਚਰ ਮਾਰਕੀਟ ਰੋਡ ਨੂੰ ਜਾਂਦੀ ਹੈ।
ਕੋਰਟ ਕੰਪਲੈਕਸ ਦੇ ਚੌਂਕੀ ਮੰਗੀ ਹੈ ਤੁਹਾਡੀ ਪੁਲਿਸ ਨੂੰ?
ਮੰਗ ਸਰ ਮੇਰੀ ਪੂਰੀ ਮਦਦ ਕੀਤੀ ਜਾਵੇ, ਮੇਰਾ ਹੁਣ ਇੰਨਾ ਨੁਕਸਾਨ ਹੋ ਗਿਆ, ਮੇਰੇ ਇਹ 'ਤੇ ਹੀ ਰੁਜ਼ਗਾਰ ਸੀ, ਸਾਰਾ ਕੁਝ ਇਹ 'ਤੇ ਹੀ ਕਾਰੋਬਾਰ ਸੀ ਮੇਰਾ। ਹੁਣ ਇਹਦੇ ਵਿੱਚ ਮੇਰੀ ਥੋੜ੍ਹੀ ਮਦਦ ਕੀਤੀ ਜਾਵੇ, ਮੈਂ ਖੁਦ ਸਰਕਾਰ ਤੋਂ ਅਪੀਲ ਕਰਦਾ।
ਹਾਂਜੀ, ਕੀ ਲੱਗ ਕੀ ਲੱਗਦਾ ਤੁਹਾਨੂੰ, ਕੋਈ ਖੁੰਦਕਬਾਜੀ ਤਾਂ ਨਹੀਂ ਹੈ ਕੋਈ?
ਵਾਹ ਭਾਅ ਜੀ ਬੜੀ ਮੁਸ਼ਕਿਲ ਨਾਲ ਜੀ ਦੋ ਮਹੀਨੇ ਤਿੰਨ ਮਹੀਨੇ ਹੋਏ ਜੇ ਦੁਕਾਨ ਖੋਲ੍ਹੀ ਨੂੰ, ਪਤਾ ਨਹੀਂ ਕਿਹੜੀ ਖੁੰਦਕਬਾਜ਼ੀ ਲੋਕਾਂ ਨੇ ਕੱਢੀ ਹੈ। ਬੜੀ ਮੁਸ਼ਕਿਲ ਨਾਲ ਕਾਰੋਬਾਰ ਚਲਾਇਆ ਸੀਗਾ, ਅੱਜ ਚੌ ਚੌ ਚੌਥਾ ਮਹੀਨਾ ਲੱਗਿਆ ਵਾ ਅਤੇ ਇਹ ਕੰਮ ਹੋ ਗਿਆ ਜੀ। ਪਤਾ ਨਹੀਂ ਹੁਣ ਲਾਗ ਡਾਟ ਤਾਂ ਕਿਸੇ ਦਾ ਆਪਣੀ ਹੈ ਨਹੀਂ ਸਰ ਕੋਈ ਵੀ, ਅੱਜ ਤੱਕ ਕਿਸੇ ਦਾ ਕੋਈ ਐ ਮਾੜਾ ਬੋਲਿਆ ਨਹੀਂ, ਪਰ ਫਿਰ ਵੀ ਹੁਣ ਇਹ ਕੁਛ ਕਹਿ ਨਹੀਂ ਸਕਦੇ, ਪਰਮਾਤਮਾ ਦੇਖੇਗਾ ਜੋ ਦੇਖੇਗਾ ਜੀ।